कम से कम बीस मिनट और।
सर, आप बोले तीस मिनट और बोले।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Diljit Dosanjh ਭਾਜੀ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, Diljit Dosanjh ਅੰਬਾਨੀਆਂ ਦੇ ਫੰਕਸ਼ਨ ਤੇ ਗਏ ਹੋਏ ਸਨ ਤੇ ਉੱਥੇ ਹੀ Ambani ਪਰਿਵਾਰ ਨੂੰ ਠੁਮਕੇ ਲਵਾਏ ਤੇ ਕਰੀਨਾ ਕਪੂਰ ਤੋਂ ਵੀ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ ਉਸ ਵੀਡੀਓ ਦੀ।
कम से कम बीस मिनट और।
सर, आप बोले तीस मिनट और बोले।
ਉਹ ਬੱਤੀ ਸਾਡੀ ਅੱਗੇ ਆ ਪਛਾਣ ਪੱਤਰੋ, ਸਰਕਲ ਛੋਟਾ ਗੱਲਬਾਤ ਵੱਡੀ ਐ। ਉਹ ਇੱਕ ਪਿੱਛੇ ਲੱਗਦੀ ਐ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਇੱਕ ਪਿੱਛੇ ਲੱਗਦੀ ਐ ਸੱਤ ਜੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਦੋਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ।
ਨਾਲੇ ਗੱਲ ਕਰਾਂਗੇ Rihanna ਵਰਗੀ ਸਿੰਗਰ ਦੇ ਬਾਰੇ, ਜਿੱਥੇ ਕਿ ਦੋਸਤੋ Rihanna ਨੇ ਛਿਹੱਤਰ ਕਰੋੜ ਰੁਪਏ ਲਏ ਤੇ ਆਪਣੇ ਦਿਲਜੀਤ ਪਾਜੀ ਨੂੰ ਅੱਠ ਕਰੋੜ ਰੁਪਇਆ ਹੀ ਮਿਲਿਆ ਤੇ ਪਰ ਐਡਾ ਹੀ ਵਧੀਆ ਫੰਕਸ਼ਨ ਕੀਤਾ ਆਪਣੇ ਦਿਲਜੀਤ ਪਾਜੀ ਨੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀ ਕਿੱਦਾਂ ਦਾ ਲੱਗਿਆ ਉਹ ਫੰਕਸ਼ਨ।